ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਦੇ ਪ੍ਰੈਸ ਦੇ ਉੱਤੇ ਤਾਂ ਬੈਠਾ ਨਹੀਂ, ਪਰ ਅੱਜ ਮੈਨੂੰ ਬਿਠਾਤਾ ਤੇ ਮੈਨੂੰ ਥੋੜ੍ਹੀ ਜਿਹੀ ਸ਼ਰਮ ਵੀ ਆਉਂਦੀ ਹੈ ਕਿ ਤੁਸੀਂ ਤਾਂ ਚੌਥਾ ਹਿੱਸਾ ਹੈਗੇ ਆ, ਚੌਥਾ ਪਿਲਰ ਸਾਡੀ ਸਟੇਟ ਦਾ, ਤੇ ਤੁਹਾਡੇ ਬਰਾਬਰ ਬੈਠਣਾ ਚਾਹੀਦਾ ਜਾਂ ਤੁਹਾਡੇ ਥੱਲੇ ਬੈਠਣਾ ਚਾਹੀਦਾ। ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ ਹਾਂ ਜੀ। ਤੇ ਗੱਲ ਹੈਗੀ ਹੈ, ਇੱਕ ਤਾਂ ਗਰੀਬਾਂ ਦੀ ਹੈ, ਇੱਕ ਸਿੱਖਾਂ ਦੀ ਹੈ। ਹੁਣ ਚੌਦਾਂ ਸਾਲ ਹੋ ਗਏ ਹੈ ਸਾਡੇ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਹੋ ਰਹੇ, ਜਦ ਕਿ ਸਿੱਖਾਂ ਦੀ ਪਾਰਲੀਮੈਂਟ ਉੱਨੀ ਸੌ ਪੱਚੀ ਦੇ ਵਿੱਚ ਸਥਾਪਿਤ ਹੋਈ ਸੀਗੀ। ਤੇ ਜੇ ਇੱਕ ਜ਼ਰੂਰੀ ਘੱਟ ਗਿਣਤੀ ਸਿੱਖਾਂ ਦੇ ਪਾਰਲੀਮੈਂਟ ਦੇ ਇਲੈਕਸ਼ਨ ਵੱਧ ਗਿਣਤੀ ਜਾਂ ਮੈਜੋਰਿਟੇਰੀਅਨਸ ਨਹੀਂ ਕਰਨਗੇ, ਫਿਰ ਇਹ ਜਿਹੜੀ ਸੱਟ ਹੈ ਇਹ ਬੜੀ ਗਹਿਰੀ ਥੱਲੇ ਤੱਕ ਸਿੱਖਾਂ ਦੇ ਵਿੱਚ ਜਾ ਰਹੀ ਹੈ। ਤੇ ਦਿਨ ਬ ਦਿਨ ਸਾਡੇ ਉੱਤੇ ਨਵੇਂ ਕਾਨੂੰਨ ਪਾਈ ਜਾਂਦੇ ਹੈ। ਹਿੰਦੂਤਵਾ ਦੀ ਸਰਕਾਰ ਹੈ ਆਰਐਸਐਸ ਬੀਜੇਪੀ ਦੀ, ਤੇ ਸਾਨੂੰ ਇਹਨਾਂ ਦੀ ਬੋਲੀ ਦੀ ਸਮਝ ਵੀ ਨਹੀਂ ਆਉਂਦੀ ਹੈਗੀ। ਜਿਹੜੇ ਨਵੇਂ ਕਾਨੂੰਨ ਬਣਾਏ ਹੈ, ਨਵੇਂ ਕਾਨੂੰਨਾਂ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਡਿਬੇਟ ਤਾਂ ਹੋਈ ਨਹੀਂ, ਬਗੈਰ ਡਿਬੇਟ ਤੋਂ ਇਹ ਕਾਨੂੰਨ ਮੋਦੀ ਸਰਕਾਰ ਨੇ ਜਾਰੀ ਕਰ ਦਿੱਤੇ ਹੈ। ਦੂਸਰੀ ਗੱਲ ਹੈ ਕਿ ਠੀਕ ਹੈ, ਬਹੁ ਗਿਣਤੀ ਦੀ ਜ਼ਬਾਨ ਸੰਸਕ੍ਰਿਤ ਹੈ, ਹਿੰਦੀ ਹੈ। ਹੁਣ ਕਈ ਲਫ਼ਜ਼ ਹੈਗੇ ਹੈ ਕਿ ਵਿਕਸਿਤ ਭਾਰਤ, ਹੁਣ ਸਾਨੂੰ ਤਾਂ ਸਮਝ ਨਹੀਂ ਆਉਂਦੀ ਕਿ ਵਿਕਸਿਤ ਭਾਰਤ ਕੀ ਹੁੰਦਾ। ਸਰਕਾਰ ਤਾਂ ਉਹ ਹੁੰਦੀ ਹੈ ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਤੇ ਸਾਰਿਆਂ ਨੂੰ ਸਮਝਾਵੇ ਕਿ ਅਸੀਂ ਕੀ ਕਰ ਰਹੇ ਹਾਂ। ਹੁਣ ਸਿੱਖ ਮਜ਼ਹਬ ਤਾਂ ਫੈਲਿਆ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਦੇ ਵੇਲੇ ਜਿਹੜਾ ਇਸਲਾਮ ਧਰਮ ਸੀ, ਉਹਨਾਂ ਦੇ ਗ੍ਰੰਥ ਅਰਬਿਕ ਦੇ ਵਿੱਚ ਸੀਗੇ, ਹਿੰਦੂਆਂ ਦੇ ਸੰਸਕ੍ਰਿਤ ਦੇ ਵਿੱਚ ਸੀਗੇ।
ਨਾ ਕਿਸੇ ਨੂੰ ਸੰਸਕ੍ਰਿਤ ਸਮਝ ਆਉਂਦੀ ਸੀ, ਨਾ ਅਰੇਬਿਕ ਸਮਝ ਆਉਂਦੀ ਸੀਗੀ। ਇਸ ਕਰਕੇ ਸਿੱਖ ਧਰਮ ਨੇ ਬੜੀ ਛੇਤੀ ਛੇਤੀ ਜਨਮ ਤੇ ਪਕੜ ਪਾਤੀ। ਹੁਣ ਜੇ ਸਾਡੇ ਏਡੇ ਏਡੇ ਕੱਟੜ ਹਿੰਦੂਤਵਾ ਦੇ ਲੋਕਾਂ ਨੇ ਇਹ ਨਹੀਂ ਸਮਝ ਹੈਗੀ ਕਿ ਜੇ ਥੱਲੇ ਤੱਕ ਤੁਹਾਡੀ ਗੱਲ ਸਮਝ ਹੀ ਨਹੀਂ ਜਾਊਗੀ ਤਾਂ ਤੁਹਾਡਾ ਰਾਜ ਕਿਵੇਂ ਚੱਲੂਗਾ। ਇਹ ਇੱਕ ਵਜ੍ਹਾ ਹੈ ਕਿ ਜਿਹੜਾ ਇਹ ਮੋਦੀ ਸਾਹਿਬ ਕਹਿੰਦੇ ਸੀਗੇ ਕਿ ਚਾਰ ਸੌ ਸੀਟ ਆਊਗੀ, ਤੇ ਉਹਨਾਂ ਦੀ ਤਾਂ ਪਾਰਲੀਮੈਂਟ ਦੇ ਵਿੱਚ ਮੈਜੋਰਿਟੀ ਹੀ ਨਹੀਂ ਆਈ ਹੈ। ਹੁਣ ਬਾਕੀ ਦੀਆਂ ਪਾਰਟੀਆਂ ਬਿਲਕੁਲ ਇਹ ਬਗਾਵਤ ਤੇ ਵੀ ਆ ਰਹੀਆਂ, ਪੁੱਛ ਗਿੱਛ ਵੀ ਕਰ ਰਹੀਆਂ ਕਿ ਜਿਹੜਾ ਮੁਸਲਮਾਨਾਂ ਦਾ ਕਾਨੂੰਨ ਹੈ ਉਹ ਸਪੈਸ਼ਲ ਕਮੇਟੀ ਦੇ ਵਿੱਚ ਭੇਜ ਦਿੱਤਾ ਹੈਗਾ ਕਿ ਇਹਦੀ ਜਾਂਚ ਕਰੋ। ਪਿਛਲੇ ਦਸ ਸਾਲ ਜਦੋਂ ਮੋਦੀ ਸਾਹਿਬ ਦੀ ਮੈਜੋਰਿਟੀ ਆਰਐਸਐਸ ਦੀ ਰਹੀ ਹੈ, ਜਿੰਨੀ ਵੀ ਪਾਰਲੀਮੈਂਟ ਦੇ ਕਾਨੂੰਨ ਹੈ ਉਹਨਾਂ ਦੇ ਉੱਤੇ ਬਹਿਸ ਹੀ ਨਹੀਂ ਹੋਈ, ਜਿਹੜਾ ਕਿ ਇਹ ਪਾਰਲੀਮੈਂਟਰੀ ਡੈਮੋਕ੍ਰੇਸੀ ਦੇ ਲਈ ਬਹੁਤ ਖਤਰਨਾਕ ਚੀਜ਼ ਹੈ ਕਿ ਇੱਕ ਡਿਕਟੇਟਰ ਤਾਨਾਸ਼ਾਹੀ ਵਰਗਣ ਜੋ ਤੁਸੀਂ ਇਹ ਬੋਲਦੇ ਹੋ ਉਹ ਕਾਨੂੰਨ ਬਣ ਜਾਂਦਾ। ਸੋ ਸਾਨੂੰ ਸ਼ੰਕਾ ਹੈਗੀ ਹੈ ਕਿ ਹੁਣ ਜੇ ਆਪੋਜੀਸ਼ਨ ਨੇ ਥੋੜ੍ਹੀ ਜਿਹੀ ਤਾਕਤ ਫੜੀ ਹੈ, ਇਹਦੇ ਨਾਲ ਰਾਹਤ ਮਿਲੂਗੀ। ਪਰ ਦੂਸਰੀ ਚੀਜ਼ ਜਿਹੜੀ ਮੈਂ ਸਮਝਾਉਣਾ ਚਾਹੁੰਦਾ ਹਾਂ ਕਿ ਜਿਹੜੀ ਬਹੁਗਿਣਤ ਹਿੰਦੂਤਵ ਹੈ, ਉਹਦੀ ਜਿਹੜੀ ਪਾਲਿਸੀ ਹੈ ਉਸ ਨੂੰ ਬੀਜੇਪੀ ਵੀ ਸਵੀਕਾਰ ਕਰਦੀ ਹੈ ਤੇ ਕਾਂਗਰਸ ਪਾਰਟੀ ਵੀ ਸਵੀਕਾਰ ਕਰਦੀ ਹੈ। ਤੁਹਾਨੂੰ ਮੈਂ ਮਿਸਾਲ ਦੇ ਤੌਰ ਤੇ ਦੱਸਦਾ ਕਿ ਜਦੋਂ ਇੰਦਰਾ ਗਾਂਧੀ ਕਾਂਗਰਸ ਨੇ ਬਲੂ ਸਟਾਰ ਕੀਤਾ, ਉਸ ਵੇਲੇ ਆਪੋਜੀਸ਼ਨ ਕਾਂਗਰਸ ਤੇ ਇੰਦਰਾ ਗਾਂਧੀ ਨਾਲ ਚੱਲੀ ਹੈ। ਵਾਜਪਾਈ ਸਾਹਿਬ ਨੇ ਕਹਿਤਾ ਕਿ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ ਤੇ ਅਡਵਾਨੀ ਸਾਹਿਬ ਨੇ ਕਹਿਤਾ ਕਿ ਇਹ ਛੇ ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਹੁਣ ਤੁਹਾਨੂੰ ਪਤਾ ਹੈ ਕਿ ਇਹ ਇੱਕ ਨਵੀਂ ਪਾਲਿਸੀ ਮੋਦੀ ਸਾਹਿਬ ਨੇ, ਉਹਨਾਂ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਨੇ, ਡਿਫੈਂਸ ਮਿਨਿਸਟਰ ਰਾਜਨਾਥ ਸਿੰਘ ਨੇ ਬਾਹਰਲੇ ਮੁਲਕਾਂ ਦੇ ਵਿਦੇਸ਼ੀ ਵਜ਼ੀਰ ਜੈ ਸ਼ੰਕਰ ਜੀ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਗੋਇਲ ਸਾਹਿਬ ਨੇ ਤੇ ਰਾਅ ਦੇ ਮੁਖੀ ਨੇ, ਸਾਬਕਾ ਰਾਅ ਦਾ ਮੁਖੀ ਗੋਇਲ, ਇਹਨਾਂ ਨੇ ਪਾਲਿਸੀ ਬਣਾਈ ਹੈ ਕਿ ਜਿਹੜੇ ਸਿੱਖ ਲੀਡਰ ਆਜ਼ਾਦੀ ਦੀ ਗੱਲ ਕਰਦੇ ਆ, ਫਰੀਡਮ ਦੀ ਗੱਲ ਕਰਦੇ ਆ ਜਾਂ ਲਿਬਰਟੀ ਦੀ ਗੱਲ ਕਰਦੇ ਆ, ਉਹਨਾਂ ਨੂੰ ਮਾਰ ਦਿੱਤਾ ਜਾਵੇ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ, ਸੋਨੀਆ ਗਾਂਧੀ ਜੀ ਕੋਲੇ ਵੀ ਮੈਂ ਗਿਆ, ਉਹ ਕਹਿੰਦੇ ਠੀਕ ਹੈ, ਉਹ ਮੇਮ ਹੈ ਤੇ ਉਹ ਮੇਰੀ ਗੱਲ ਸਮਝ ਗਈ ਕਿ ਇਹ ਚੀਜ਼ ਪਾਰਲੀਮੈਂਟ ਦੇ ਵਿੱਚ ਆਪੋਜੀਸ਼ਨ ਨੂੰ ਚਾਹੀਦੀ ਹੈ। ਫਿਰ ਲੀਡਰ ਆਫ the opposition ਸੀਗਾ ਮਿਸਟਰ ਚੌਧਰੀ, ਉਹਦੇ ਕੋਲ ਵੀ ਗਿਆ, ਉਹਨੇ ਮੈਨੂੰ ਥੋੜ੍ਹਾ ਜਿਹਾ ਹੁੰਗਾਰਾ ਭਰਿਆ। ਪਰ ਇੱਕ ਬਹੁਤ ਕਾਬਲ ਕਾਂਗਰਸ ਦਾ ਲੀਡਰ ਸੀਗਾ, ਉਹ ਮੇਰੀ ਸੀਟ ਤੋਂ ਮੈਨੂੰ ਕਹਿੰਦਾ ਬਾਹਰ ਚੱਲੋ ਆਪਾਂ ਗੱਲ ਕਰੀਏ। ਉਹਨੇ ਕਿਹਾ ਕਿ ਇਹ ਜਿਹੜੀ ਤੁਸੀਂ ਚੀਜ਼ ਕਰਦੇ ਹੋ ਨਾ, ਤੁਸੀਂ ਤਾਂ ਬੋਲ ਲਿਆ ਇਸ ਪਾਲਿਸੀ ਦੇ ਉੱਤੇ, ਤੁਸੀਂ ਨਾਮ ਵੀ ਲੈ ਲਿਆ ਜਿਹੜੇ ਜਿਹੜੇ ਬੰਦੇ ਮਾਰੇ ਆ, ਸਾਰਾ ਕੁਝ ਕਰ ਲਿਆ, ਪਰ ਅਸੀਂ ਕਾਂਗਰਸ ਦੇ, ਤੁਸੀਂ ਉਮੀਦ ਰੱਖਦੇ ਹੋ ਕਿ ਅਸੀਂ ਤੁਹਾਡੇ ਨਾਲ ਖੜਿਆਂਗੇ। ਕਹਿ ਦੋ ਇਹ ਤੁਹਾਨੂੰ ਉਮੀਦ ਨਹੀਂ ਕਰਨੀ ਚਾਹੀਦੀ, ਕਿਉਂ ਕਰਕੇ ਇਹ ਕੌਮ ਇੰਡੀਆ ਦੀ ਕੌਮੀ ਪਾਲਿਸੀ ਹੈ, ਇਹ ਨੈਸ਼ਨਲ ਪਾਲਿਸੀ ਹੈ ਕਿ ਜਿਹੜੀ ਬੀਜੇਪੀ ਨੇ ਬਣਾਈ ਹੈ ਕਿ ਸਿੱਖਾਂ ਨੂੰ ਮਾਰ ਦਿੱਤਾ ਜਾਵੇ। ਨਿੱਜਰ ਨੂੰ ਮਾਰਤਾ ਕੈਨੇਡਾ ਦੇ ਵਿੱਚ, ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਬਰਤਾਨੀਆ ਦੇ ਵਿੱਚ ਅਵਤਾਰ ਸਿੰਘ ਨੂੰ ਮਾਰਤਾ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ, ਰੋਡੇ ਨੂੰ ਮਾਰਤਾ, ਸਾਡੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਾਰਤਾ, ਸਾਡੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰਤਾ ਤੇ ਅਮਰੀਕਾ ਦੇ ਵਿੱਚ ਕੋਸ਼ਿਸ਼ ਕੀਤੀ ਕਿ ਪੰਨੂ ਨੂੰ ਮਾਰ ਦਈਏ। ਹੁਣ ਗੱਲ ਸਮਝਣ ਦੀ ਇਹ ਹੈ ਕਿ ਜੇ ਤੁਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਸਿੱਖਾਂ ਨੂੰ ਮਰਵਾ ਰਹੇ ਹੋ, ਜਿਹੜੇ ਉਹ ਮੁਲਕਾਂ ਦੇ ਸਿਟੀਜ਼ਨਸ ਨੇ, ਫਿਰ ਤੁਸੀਂ ਉਹ ਮੁਲਕਾਂ ਦੀ ਸੋਵਰੇਨਿਟੀ, ਬਾਦਸ਼ਾਹੀ ਨੂੰ ਤੋੜਤਾ।
ਹੁਣ ਬਾਦਸ਼ਾਹੀ ਤਾਂ ਕੋਈ ਵੀ ਨਹੀਂ ਤੁੜਾਊਗਾ। ਹੁਣ ਦੇਖੋ, ਆਪਣੇ ਮੁਲਕ ਦੇ ਵਿੱਚ ਦਲਾਈ ਲਾਮਾ ਸਾਹਿਬ ਨੂੰ ਪਨਾਹ ਦਿੱਤੀ ਹੈ, ਆ ਬੇਗਮ ਸਾਹਿਬ ਆ ਗਏ ਬੰਗਲਾਦੇਸ਼ ਦੇ, ਇਹਨਾਂ ਨੂੰ ਕੋਈ ਨੁਕਸਾਨ ਪਹੁੰਚਾ ਦੇ ਤਾਂ ਹਿੰਦੂਤਵਾ ਤੇ ਇੰਡੀਆ ਨੂੰ ਆਪਣੀ ਬਦਨਾਮੀ ਤਾਂ ਬਹੁਤ ਮਹਿਸੂਸ ਹੋਊਗੀ ਕਿ ਸਾਡੀ ਬਾਦਸ਼ਾਹੀ ਤੇ ਸਾਡੀ ਸੋਵਰੇਨਿਟੀ ਤੋੜਤੀ ਹੈ। ਹੁਣ ਅਸੀਂ ਸਿੱਖ ਇਹੋ ਜਿਹੇ ਫਸੇ ਪਏ ਹੈ ਕਿ ਸਾਡੇ ਉੱਤੇ ਪਹਿਲਾਂ ਵੀ ਹਮਲੇ ਹੋਏ, ਪਰ ਹੁਣ ਜਿਹੜੇ ਹਮਲੇ ਹੋਏ ਹੈ, ਇਹ ਸਾਨੂੰ ਸਮਝ ਆ ਰਹੀ ਹੈ ਕਿ ਇਹ ਹਿੰਦੂਤਵਾ ਤੇ ਹਿੰਦੂ ਦੀ ਨੈਸ਼ਨਲ ਪਾਲਿਸੀ ਹੈ ਕਿ ਇਹ ਸਿੱਖਾਂ ਨੂੰ ਅਸੀਂ ਮਾਰ ਦੇਣਾ ਜਿਹੜਾ ਆਜ਼ਾਦੀ ਦੀ ਗੱਲ ਕਰਦੇ ਹੈ। ਹੁਣ ਅਸੀਂ ਤਾਂ ਉਮਰਾਂ ਖਾ ਬੈਠੇ ਹਾਂ, ਸਾਨੂੰ ਮਾਰ ਦੋਗੇ, ਪਰ ਸਿੱਖ ਚੁੱਪ ਕਰਕੇ ਤਾਂ ਕਦੇ ਬੈਠਦੇ ਨਹੀਂ ਹੈ। ਕੀ ਹਾਲ ਹੋਇਆ ਇੰਦਰਾ ਗਾਂਧੀ ਦਾ, ਜਨਰਲ ਵੈਦਿਆ ਦਾ, ਹੋਰਾਂ ਦਾ, ਤੇ ਮੇਰਾ ਮਤਲਬ ਇਹਦਾ ਰਿਐਕਸ਼ਨ ਤਾਂ ਹੋਊਗਾ। ਤੇ ਜਿਹੜੇ ਬੰਦਿਆਂ ਨੇ ਇਹ ਪਾਲਿਸੀ ਘੜੀ ਹੈ, ਜਾਂ ਤਾਂ ਉਹ ਆਪਣੀ ਸਿਕਿਉਰਿਟੀ ਵਧਾਉਣਗੇ ਜਾਂ ਉਹ ਬਾਹਰ ਨਿਕਲਣਗੇ ਨਹੀਂ, ਕਿਉਂ ਕਰਕੇ ਇੱਕ ਵਾਰੀ ਡਰ ਤਾਂ ਪੈਦਾ ਹੋ ਗਿਆ ਕਿ ਇਹ ਜਿਹੜਾ ਵੀ ਐਕਸ਼ਨ ਹੁੰਦਾ ਹੈ, ਉਹਦਾ ਸਿੱਖਾਂ ਵੱਲੋਂ ਰਿਐਕਸ਼ਨ ਤਾਂ ਹੋਊਗਾ। ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਣੀਆਂ ਜ਼ਰੂਰੀ ਹੈ ਕਿ ਅਸੀਂ ਬੜੇ ਕਸੂਤੇ ਫਸੇ ਹੋਏ ਹਾਂ। ਚੌਦਾਂ ਸਾਲ ਤੋਂ ਸਾਡੀ ਐਸਜੀਪੀਸੀ ਦੇ ਇਲੈਕਸ਼ਨ ਤੇ ਨਹੀਂ ਹੋ ਰਹੇ, ਟਾਲਮ ਟਾਲੀ ਕਰੀ ਜਾਂਦੇ ਹੈ। ਹੁਣ ਹਿੰਦੂਤਵਾ ਚਾਹੁੰਦੀ ਹੈ ਕਿ ਸਾਡੇ ਦੱਲੇ ਐਸਜੀਪੀਸੀ ਦੇ ਉੱਤੇ ਕਬਜ਼ਾ ਕਰ ਲੈਣ। ਹੁਣ ਜਿਹੜੇ ਚੌਦਾਂ ਸਾਲ ਬਾਦਲ ਦਲ ਦੇ ਬੰਦੇ ਮੈਂਬਰ ਉਹਦੇ ਉੱਤੇ ਛਾਪਾ ਮਾਰ ਕੇ ਬੈਠੇ ਹੈ, ਉਹ ਫਿਰ ਮਸਾਂਦੀ ਹੈਗੇ ਹੈ, ਉਹ ਮਹੰਤੀ ਹੈਗੇ ਹੈ। ਜਿਹੜਾ ਬੰਦਾ ਚੁਣੇ ਨਾ ਜਾਵੇ ਤੇ ਕਿਤੇ ਕਬਜ਼ਾ ਕਰਕੇ ਬੈਠ ਜੇ, ਜਿਵੇਂ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਤੀ ਸੀ ਤੇ ਕੋਈ ਇਲੈਕਸ਼ਨ ਦੀ ਉਮੀਦ ਹੀ ਨਹੀਂ ਸੀ, ਤੇ ਇਸੇ ਤਰ੍ਹਾਂ ਇੱਕ ਸਿੱਖ ਅਲੱਗਾ ਕੌਮ ਹੈ, ਸਾਡੇ ਉੱਤੇ ਇਹੋ ਜਿਹਾ ਜ਼ਬਰ ਕਰਨਾ ਇਹ ਬਰਦਾਸ਼ਤ ਤੋਂ ਬਾਹਰ ਹੈ। ਹੁਣ ਮੋਦੀ ਸਾਹਿਬ ਯੂਕਰੇਨ ਗਏ ਹੈ, ਜਿਹੜਾ ਪ੍ਰੈਜ਼ੀਡੈਂਟ ਹੈ ਯੂਕਰੇਨ ਦਾ, ਉਹਨੇ ਕਿਹਾ ਕਿ ਮੋਦੀ ਸਾਹਿਬ ਤੁਸੀਂ ਆਏ ਹੋ, ਜੀ ਆਇਆਂ, ਤੁਸੀਂ ਸਾਡਾ ਹਾਲ ਪੁੱਛਣ ਆਏ ਹੋ, ਬਹੁਤ ਤੁਹਾਡੀ ਕਿਰਪਾ।
ਪਰ ਰੂਸ ਜਿਸ ਨੇ ਸਾਡੇ ਉੱਤੇ ਹਮਲੇ ਕੀਤੇ ਹੈ, ਸਾਡੀ ਧਰਤੀ ਨੂੰ ਨੱਪ ਲਿਆ, ਜਿਵੇਂ ਚੀਨ ਨੇ ਲਦਾਖ ਦੇ ਵਿੱਚ ਉੱਨੀ ਸੌ ਇਕਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਨੱਪ ਲਏ ਸੀਗੇ, ਦੋ ਹਜ਼ਾਰ ਦੋ ਹਜ਼ਾਰ ਵੀਹ ਦੇ ਵਿੱਚ ਅੱਠ ਹਜ਼ਾਰ ਕਿਲੋਮੀਟਰ ਹੋਰ ਲੁੱਟ ਲਏ। ਕਹਿੰਦੇ ਤੁਸੀਂ ਆਪਣੀ ਗੱਲ ਵੀ ਸੋਚੋ ਕਿ ਤੁਹਾਡੇ ਮੁਲਕ ਦੇ ਵਿੱਚ ਵੀ ਚੀਨ ਨੇ ਤੁਹਾਡਾ ਇਲਾਕਾ ਲੁੱਟਿਆ ਹੋਇਆ। ਇਸੇ ਤਰ੍ਹਾਂ ਤੁਹਾਨੂੰ ਹਮਦਰਦੀ ਹੋਣੀ ਚਾਹੀਦੀ ਹੈ ਸਾਡੇ ਨਾਲ ਕਿ ਰੂਸ ਨੇ ਸਾਡੇ ਇਲਾਕੇ ਬੜੇ ਇਹ ਨੱਪ ਲਏ ਹੈ ਤੇ ਤੁਸੀਂ ਰੂਸ ਤੋਂ ਕਰੂਡ ਆਇਲ ਖਰੀਦਦੇ ਹੋ। ਕਰੂਡ ਆਇਲ ਖਰੀਦ ਕੇ ਤੁਸੀਂ ਇੱਥੇ ਇੰਡੀਆ 'ਚ ਉਹਨੂੰ ਰਿਫਾਈਨ ਕਰ ਦਿੰਦੇ ਹੋ, ਡੀਜ਼ਲ ਬਣਾ ਦਿੰਦੇ ਹੋ, ਹੋਰ ਪਦਾਰਥਾਂ ਬਣਾ ਦਿੰਦੇ ਹੋ, ਤੇ ਇਸ ਤਰ੍ਹਾਂ ਰੂਸ ਦੀ ਇਕਨੋਮੀ ਚੱਲੀ ਜਾਂਦੀ ਹੈ ਤੁਹਾਡੇ ਸਿਰ ਦੇ ਉੱਤੇ। ਤੇ ਜੇ ਤੁਹਾਡੇ ਸਿਰ ਦੇ ਉੱਤੇ ਰੂਸ ਦੀ ਇਕਨੋਮੀ ਚੱਲ ਰਹੀ ਹੈ ਤੇ ਤੁਸੀਂ ਟੱਟੂ ਦਾ ਸਾਡੇ ਨਾਲ ਸੁਲ੍ਹਾ ਕਰਾਉਣੀ ਹੈ ਰੂਸ ਤੇ ਯੂਕਰੇਨ ਦੀ। ਜਾਂ ਤਾਂ ਤੁਸੀਂ ਉਹਨਾਂ ਦਾ ਤੇਲ ਨਾ ਲਓ, ਉਹਨਾਂ ਨੂੰ ਪੈਸਾ ਜਾਂਦਾ ਸਾਰਾ ਤੁਹਾਡੇ ਕੋਲੋਂ ਤੇ ਉਹ ਸਾਡੇ ਉੱਤੇ ਚੜ੍ਹਦਾ। ਫਿਰ ਜਿਵੇਂ ਇਸ ਤਰ੍ਹਾਂ ਇਹ ਗੱਲ ਹੋ ਰਹੀ ਹੈ, ਹਿੰਦੂਤਵਾ ਨੂੰ ਐ ਨਹੀਂ ਸੋਚਣਾ ਚਾਹੀਦਾ ਕਿ ਸਿੱਖਾਂ ਤੇ ਘੱਟ ਗਿਣਤੀਆਂ ਨੂੰ ਪਤਾ ਹੀ ਨਹੀਂ ਕੀ ਹੋ ਰਿਹਾ। ਸਾਨੂੰ ਸਾਰਾ ਪਤਾ। ਰਾਜਨਾਥ ਸਿੰਘ ਜੀ ਅਮਰੀਕਾ ਗਏ ਹੈ। ਅਮਰੀਕਾ ਦੀ ਡਿਫੈਂਸ ਮਿਨਿਸਟਰ ਨੇ ਕਿਹਾ ਕਿ ਤੁਹਾਨੂੰ ਪੰਜ ਡੁੱਬੀਆਂ ਜਿਹੜੀਆਂ ਸਬਮਰੀਨ ਹੁੰਦੀਆਂ, ਉਹਦੇ ਵੀ ਅਸੀਂ ਤੁਹਾਨੂੰ ਜੰਤਰ ਦਵਾਂਗੇ ਜਿਹੜਾ ਤੁਸੀਂ ਪਛਾਣ ਕਰ ਸਕੋ ਕਿ ਇੱਥੇ ਪਣਡੁੱਬੀਆਂ ਫਿਰਦੀਆਂ ਸਮੁੰਦਰ 'ਚ। ਹੁਣ ਇੰਡੀਆ ਨੇ ਸਵਾਹ ਪਣਡੁੱਬੀਆਂ ਦੇਖਣੀਆਂ, ਅਮਰੀਕਾ ਦੀ ਵੀ ਅਕਲ ਮੇਰਾ ਖਿਆਲ ਗਿੱਟਿਆਂ 'ਚ ਹੈ। ਉਹ ਜਿਹੜੇ ਜੰਤਰ ਦੇਣਗੇ ਉਹਦੇ ਨਾਲ ਰੂਸ ਦੀਆਂ ਪਣਡੁੱਬੀਆਂ ਤਾਂ ਇਹਨਾਂ ਨੇ ਲੱਭਣੀਆਂ ਨਹੀਂ, ਤੇ ਇਹ ਲੱਭਣਗੇ ਅਮਰੀਕਾ ਤੇ ਨੇਟੋ ਦੀਆਂ ਪਣਡੁੱਬੀਆਂ। ਠੀਕ ਹੈ। ਸੋ ਮੇਰਾ ਮਤਲਬ ਹੈ ਕਿ ਪਤਾ ਸਾਰਿਆਂ ਨੂੰ ਹੈ ਤੁਸੀਂ ਕੀ ਕਰ ਰਹੇ ਹੋ ਹਿੰਦੂਤਵਾ ਵਾਲਿਓ, ਐ ਨਾ ਸਮਝੋ ਨਹੀਂ ਪਤਾ ਹੈਗਾ, ਸਾਰਾ ਪਤਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਅਮਨ ਹੋਵੇ, ਐ ਅਮਨ ਨਹੀਂ ਹੋਊਗਾ ਜੇ ਤੁਸੀਂ ਸਿੱਖਾਂ ਨੂੰ ਟਾਰਗੇਟ ਬਣਾ ਕੇ ਦੂਜੇ ਮੁਲਕਾਂ 'ਚ, ਹਰਿਆਣੇ ਤੇ ਇੱਥੇ ਮਰਵਾਓਗੇ। ਇਹ ਗੱਲ ਪੁੱਠੀ ਪਊਗੀ। ਸਿੱਖ ਹਰੇਕ ਐਕਸ਼ਨ ਦਾ ਰਿਐਕਸ਼ਨ ਕਰਦੇ ਆ।
ਸੋ ਇਹ ਚੀਜ਼ਾਂ ਤੇ ਗਰੀਬੀ ਬਹੁਤ ਜ਼ਿਆਦਾ ਹੈਗੀ ਹੈ ਆਪਣੇ ਪੰਜਾਬ ਦੇ ਵਿੱਚ। ਤੁਸੀਂ ਦੇਖਦੇ ਹੋ ਬੀਬੀਆਂ ਸਵੇਰੇ ਘਰੋਂ ਬਾਹਰ ਨਿਕਲ ਜਾਂਦੀਆਂ ਤੇ ਵੱਟਾਂ ਤੋਂ ਪੱਠੇ ਪੁੱਠੇ ਕੁਤਰ ਕੇ ਲੈ ਆਉਂਦੀਆਂ, ਪੰਡ ਉਹਨਾਂ ਦੇ ਸਿਰ ਦੇ ਉੱਤੇ ਚੱਕੀ ਹੁੰਦੀ ਹੈ। ਉਸ ਤੋਂ ਬਾਅਦ ਫੇਰ ਦੁਪਹਿਰੇ ਬੀਬੀਆਂ ਚਲੀਆਂ ਜਾਂਦੀਆਂ, ਫਿਰ ਸੜਕਾਂ ਤੋਂ ਡੱਕੇ ਛੋਟੇ ਛੋਟੇ ਲੱਕੜਾਂ ਇਕੱਠੀ ਕਰਕੇ ਉਹ ਆਪਣੇ ਘਰਾਂ 'ਚ ਲੈ ਜਾਂਦੀਆਂ। ਉਹਨਾਂ ਕੋਲ ਨਾ ਗੈਸ ਹੈ, ਨਾ ਕੈਰੋਸੀਨ ਆਇਲ ਦਾ ਸਟੋਵ ਹੈ, ਉਹ ਫੇਰ ਰੋਟੀ ਉਹ ਲੱਕੜਾਂ ਤੇ ਪਾਉਂਦੀਆਂ। ਤੇ ਤੁਸੀਂ ਸਾਰੇ ਸ਼ਹਿਰ ਦੇ ਵਿੱਚ ਰਹਿੰਦੇ ਹੋ, ਤੁਸੀਂ ਪਿੰਡਾਂ 'ਚ ਗਏ ਨਹੀਂ। ਹੁਣ ਜਿਹੜੇ ਗਰੀਬ ਲੋਕ ਨੇ, ਰੰਗਰੇਟੇ ਸਿੱਖ ਹੈ, ਉਹਨਾਂ ਕੋਲੇ ਸਿਰਫ ਇੱਕ ਕਮਰਾ ਹੈ ਤੇ ਜਦੋਂ ਸਰਦੀਆਂ ਆਉਂਦੀਆਂ ਉਹਨਾਂ ਦਾ ਡੰਗਰ ਵੱਛਾ ਵੀ ਉਸੇ ਕਮਰੇ 'ਚ ਹੁੰਦਾ। ਤੇ ਜਦੋਂ ਉਹਨਾਂ ਦੀ ਧੀ ਤੇ ਜਵਾਈ ਆਉਂਦੇ ਆ, ਉਹ ਵੀ ਉਸੇ ਕਮਰੇ 'ਚ ਹੁੰਦੇ ਆ। ਜਦੋਂ ਉਹਨਾਂ ਦਾ ਪੁੱਤ ਤੇ ਨੂੰਹ ਹੁੰਦੀ ਹੈ, ਉਹ ਵੀ ਉਸੇ ਕਮਰੇ 'ਚ ਹੁੰਦੀ ਹੈ। ਫਿਰ ਆਜ਼ਾਦੀ ਦਾ ਦਿਵਸ ਤਾਂ ਆਪਾਂ ਬੜੀ ਸ਼ਾਨ ਨਾਲ ਮਨਾਉਂਦੇ ਹਾਂ, ਪਰ ਆਹ ਜਿਹੜੀਆਂ ਮੈਂ ਚੀਜ਼ਾਂ ਦੱਸ ਰਿਹਾ ਹਾਂ, ਇਹ ਅਜੇ ਤੱਕ ਛਿਹੱਤਰ ਸਾਲ ਹੋ ਗਏ ਹੈ ਕਿ ਸਾਨੂੰ ਆਜ਼ਾਦੀ ਮਿਲੀ ਹੈ। ਕਾਹਦੀ ਆਜ਼ਾਦੀ ਮਿਲੀ ਹੈ ਸਾਨੂੰ? ਨਾ ਗਰੀਬਾਂ ਨੂੰ ਮਿਲੀ ਹੈ, ਨਾ ਸਿੱਖਾਂ ਨੂੰ ਮਿਲੀ ਹੈ। ਤੇ ਸਾਡੇ ਬਗੈਰ ਪੁੱਛਿਆ ਅੰਗਰੇਜ਼ਾਂ ਨੇ, ਗਾਂਧੀ ਨੇ, ਨਹਿਰੂ ਜਿਹਨੇ ਨੇ ਪਾਕਿਸਤਾਨ ਬਣਾਤਾ ਮੁਸਲਮਾਨਾਂ ਲਈ, ਇੰਡੀਆ ਬਣਾਤਾ ਹਿੰਦੂਆਂ ਦੇ ਲਈ। ਹੁਣ ਅਸੀਂ ਜਿਹੜੇ ਸਿੱਖ ਹੈ, ਅਸੀਂ ਜਿਹੜੇ ਪਾਕਿਸਤਾਨ ਦੇ ਵਿੱਚ ਹੈ, ਅਸੀਂ ਮੁਸਲਮਾਨ ਦੇ ਗੁਲਾਮ ਹੈ, ਜਿਹੜੇ ਅਸੀਂ ਇੰਡੀਆ 'ਚ ਅਸੀਂ ਹਿੰਦੂ ਦੇ ਗੁਲਾਮ ਹੈ। ਤੇ ਸਾਰਿਆਂ ਨਾਲੋਂ ਜ਼ਿਆਦਾ ਕੁਰਬਾਨੀਆਂ ਅੰਗਰੇਜ਼ਾਂ ਨੂੰ ਕੱਢਣ ਦੇ ਲਈ ਸਿੱਖਾਂ ਨੇ ਕੀਤੀਆਂ। ਅੰਕੜੇ ਕਢਾ ਲਓ, ਮੈਂ ਗਲਤ ਨਹੀਂ ਬੋਲ ਰਿਹਾ। ਹੁਣ ਮੈਂ ਸਮਝਦਾ ਕਿ ਜਿਹੜੇ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ, ਉਹਨਾਂ ਦੀ ਅਕਲ ਇੱਥੇ ਸੀਗੀ ਕਿ ਗਿੱਟਿਆਂ 'ਚ ਸੀਗੀ ਕਿ ਜਦੋਂ ਅੰਗਰੇਜ਼ ਸੀ, ਹਿੰਦੂ ਵੀ ਅੰਗਰੇਜ਼ ਦੇ ਗੁਲਾਮ ਸੀ, ਮੁਸਲਮਾਨ ਵੀ ਗੁਲਾਮ ਸੀ ਤੇ ਸਿੱਖ ਵੀ ਗੁਲਾਮ ਸੀ। ਸਾਡੇ ਸਾਰਿਆਂ ਦੀ ਗੁਲਾਮੀ ਦੇ ਵਿੱਚ ਸਾਡੀ ਬਰਾਬਰਤਾ ਤਾਂ ਸੀਗੀ। ਤੇ ਜੇ ਅਸੀਂ ਅੰਗਰੇਜ਼ਾਂ ਦੇ ਨਾਲ ਹੀ ਰਹਿੰਦੇ, ਸਾਰੇ ਗੁਲਾਮ ਹੁੰਦੇ, ਸਾਡੀ ਬਰਾਬਰਤਾ ਰਹਿੰਦੀ। ਤੇ ਜਦੋਂ ਉਦੋਂ ਅੰਗਰੇਜ਼ਾਂ ਦੇ ਖਿਲਾਫ ਮਾਰੇ ਐ, ਸ਼ਹੀਦ ਹੋਏ ਐ, ਕਾਲੇ ਪਾਣੀ ਗਏ ਐ ਸਿੱਖ, ਹੁਣ ਸਾਰੇ ਭੱਜੇ ਜਾਂਦੇ ਆ ਅੰਗਰੇਜ਼ਾਂ ਦੇ ਮੁਲਕਾਂ ਦੇ ਵਿੱਚ।
ਮੇਰਾ ਮਤਲਬ ਅਜੇ ਤੱਕ ਸਿੱਖ ਕੌਮ ਨੂੰ ਸਮਝ ਨਹੀਂ ਆਈ ਕਿ ਅਸੀਂ ਹੈ ਕੀ ਤੇ ਕੀ ਸਾਡਾ ਭਵਿੱਖ ਹੈ। ਸੋ ਇਹ ਸਾਰੀਆਂ ਗੱਲਾਂ ਤੁਹਾਡੀ ਪ੍ਰੈਸ ਨਾਲ, ਫਗਵਾੜੇ ਵਾਲਿਆਂ ਨਾਲ ਮੈਂ ਕੀਤੀ ਹੈ। ਹੋਰ ਤੁਸੀਂ ਹੁਣ ਜੋ ਕੁਝ ਪੁੱਛਣਾ ਪੁੱਛ।
ਮਾਨ ਸਾਹਿਬ, ਪਹਿਲਾਂ ਤਾਂ ਫਗਵਾੜਾ ਪ੍ਰੈਸ ਵੱਲੋਂ ਤੁਹਾਡਾ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ। ਸਾਡਾ ਪ੍ਰਸ਼ਨ ਮੇਰਾ ਇਹ ਸੀ ਕਿ ਧਰਮ ਦੀ ਆਜ਼ਾਦੀ ਤਾਂ ਸਾਰਿਆਂ ਨੂੰ ਹੁੰਦੀ ਆ, ਪਰ ਜੇਕਰ ਤੁਸੀਂ ਪਿਛਲੇ ਦਸ ਸਾਲਾਂ ਦੀ ਗੱਲ ਕੀਤੀ ਜਾਵੇ ਤਾਂ ਦੁਆਬੇ ਦੇ ਵਿੱਚ ਪੰਜਾਬੀਆਂ ਦੀ ਨਸਲਕੁਸ਼ੀ ਕਿੰਨੀ ਹੋ ਰਹੀ ਹੈ, ਸਿੱਖ ਕਿੰਨੇ ਕ੍ਰਿਸਚੀਅਨਿਟੀ ਦੇ ਵਿੱਚ ਜਾ ਰਹੇ ਆ। ਅੱਜ ਤੋਂ ਤੀਹ ਸਾਲ ਪਹਿਲਾਂ ਇਹ ਰੁਝਾਨ ਅੰਮ੍ਰਿਤਸਰ ਤੇ ਗੁਰਦਾਸਪੁਰ ਡਿਸਟ੍ਰਿਕਟ ਵਿੱਚ ਸੀ, ਪਰ ਹੁਣ ਜੇ ਅੱਜ ਆਪਾਂ ਦੇਖਿਆ ਜਾਵੇ, ਜਲੰਧਰ ਕਪੂਰਥਲਾ ਬੈਲਟ ਜਿਹੜੀ ਸਾਰੀ ਆ, ਬਹੁਤ ਤੇਜ਼ੀ ਨਾਲ ਇਹਦੇ ਵੱਲ ਵਧ ਰਹੀ ਆ ਔਰ ਇਹਦੇ ਲਈ ਬੋਲਦਾ ਤਾਂ ਕੋਈ ਵੀ ਨਹੀਂ ਆ ਔਰ ਨਾ ਉੱਥੇ ਕੋਈ ਆਪਣੀਆਂ ਸਰਗਰਮੀਆਂ।
ਅਸੀਂ
ਜੇ ਆਪਾਂ ਉਹਨਾਂ ਨੂੰ ਕੰਡੈਮ ਨਹੀਂ ਕਰਨਾ ਤਾਂ ਆਪਣੀਆਂ ਸਰਗਰਮੀਆਂ ਤਾਂ ਆਪਾਂ ਤੇਜ਼ ਕਰੀਏ ਅਲੱਗ-ਅਲੱਗ ਪੰਥਕ ਧਿਰਾਂ। ਉਹਦੇ ਬਾਰੇ ਬੋਲਦਾ ਕੋਈ ਨਹੀਂ। ਉਹ ਜਿਹੜੇ ਪੰਥਕ ਦਾਅਵਾ ਕਰਦੇ ਆ ਕਿ ਸਾਡੀ ਪਾਰਟੀ ਆ ਪੰਥ ਦੀ, ਉਹ ਤਾਂ ਆਪ ਉਹਨਾਂ ਦੇ ਨਾਲ ਜਾ ਕੇ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ।
ਫਿਰ ਜਿਹੜੇ ਬੰਦੇ ਬਾਹਰ ਮਾਰੇ ਆ, ਕੋਈ ਸਾਡੀ ਪਾਰਟੀ ਤੋਂ ਸਿਵਾਏ ਕੋਈ ਬੋਲਿਆ ਜੀ ਉਹਨਾਂ ਦੇ ਖਿਲਾਫ? ਉਹਨਾਂ ਦੇ ਖਿਲਾਫ ਐਸਜੀਪੀਸੀ ਨੇ ਐਸਜੀਪੀਸੀ ਐਸਜੀਪੀਸੀ ਨੇ ਕੋਈ ਰੈਜ਼ੋਲੂਸ਼ਨ ਨਹੀਂ ਪਾਸ ਕੀਤੀ।
ਨਹੀਂ, ਮੈਂ ਜਨਰਲੀ ਤੁਹਾਡੀ ਗੱਲ ਨਹੀਂ ਕਰ ਰਿਹਾ ਮੈਂ।
ਕਿਸੇ ਲੀਡਰ ਨੇ, ਬਾਦਲ ਦਲੀਏ ਨੇ ਜਾਂ ਦੂਜੇ ਧਿਰ ਨੇ ਜਾਂ ਕਾਂਗਰਸ ਨੇ। ਕਾਂਗਰਸ ਨੂੰ ਤਾਂ ਮੈਂ ਤੁਹਾਨੂੰ ਦੱਸਤਾ ਕਿ ਉਹਨਾਂ ਦੀ ਨੈਸ਼ਨਲ ਪਾਲਿਸੀ ਹੈ, ਉਹਨਾਂ ਨੇ ਨਹੀਂ ਬੋਲਣਾ, ਪਰ ਬਾਕੀ ਤਾਂ ਹੈਗੇ ਆ ਨਾ।
ਪਰ ਇਹ ਅੰਕੜੇ ਬੜੇ ਗੰਭੀਰ ਆ। ਜੇ ਤੁਸੀਂ ਦੇਖੋਗੇ, ਗੱਕੂ ਸਾਹਿਬ ਨਾਲ ਆਏ, ਡੋਲੀ ਜੀ ਹੈਗੇ ਆ, ਜਲੰਧਰ ਕਪੂਰਥਲਾ ਦੀ ਜਿਹੜੀ ਬੈਲਟ ਆ ਸਾਰੀ, ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਉਹਨਾਂ ਦੇ ਬਣ ਗਏ ਔਰ ਉੱਥੇ ਹਜ਼ਾਰਾਂ ਵੀਹ ਵੀਹ ਹਜ਼ਾਰ ਦਾ ਇਕੱਠ ਹੋ ਰਿਹਾ ਔਰ ਉਹ ਸਾਰੇ ਬੰਦੇ ਕਿੱਥੋਂ ਡਿਵਰਟ ਹੋ ਰਹੇ ਆ? ਉਹ ਸਾਰੇ ਜ਼ਿਆਦਾ ਪੰਜਾਬੀਆਂ ਤੋਂ ਡਿਵਰਟ ਹੋ ਰਹੇ ਆ ਜਾਂ ਸਿੱਖਾਂ ਤੋਂ ਡਿਵਰਟ ਹੋ ਰਹੇ ਆ।
ਹਾਂ ਹਾਂ।
ਔਰ ਵੱਡੀ ਗੱਲ ਇਹ ਆ ਵੀ ਸਿੱਖ ਧਰਮ ਦੇ ਵਿੱਚੋਂ ਬੰਦੇ ਉੱਧਰ ਡਿਵਰਟ ਹੋ ਰਹੇ ਆ ਔਰ ਉਹ ਆਪਣੇ ਬਹੁਤ ਵੱਡੇ ਵੱਡੇ ਬਣਾ ਰਹੇ ਆ ਚੀਜ਼ਾਂ ਜਿਹੜੀਆਂ ਅੱਗਿਓਂ ਜਾ ਕੇ ਉਹ ਪ੍ਰਮੋਟ ਕਰ ਰਹੇ ਆ।
ਅਹ ਚਾਨਾ ਸਾਹਿਬ, ਅਹ ਮੈਂ ਸੌਰੀ, ਵਿੱਚੇ ਬੋਲ ਪਿਆ, ਮੈਨੂੰ ਬੋਲਣਾ ਨਹੀਂ ਚਾਹੀਦਾ। ਮੈਂ ਇੱਕ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਔਰ ਇਹ ਜਿਹੜੇ ਤੁਸੀਂ ਚਿੰਤਾ ਜ਼ਾਹਰ ਕੀਤੀ ਹੈ, ਅ, ਪਾਰਟੀ ਪ੍ਰਧਾਨ ਸਰਦਾਰ Simranjitsinghmann ਜੀ ਪਿਛਲੇ ਲਗਭਗ ਛੇ ਮਹੀਨਿਆਂ ਤੋਂ ਇੱਥੇ ਵਿਚਾਰ ਕਰਤੇ ਵਿਚਾਰਾਧੀਨ ਸੀਗਾ ਤੇ ਆ ਅਠਾਰਾਂ ਤਰੀਕ ਨੂੰ ਜਿਹੜੀ ਲੰਘੀ, ਇੱਕ ਹਫ਼ਤਾ ਪਹਿਲਾਂ, ਅ, ਇੱਕ ਮੁਹਿੰਮ ਸ਼ੁਰੂ ਕੀਤੀ ਹੈ ਪਾਰਟੀ ਨੇ, ਅ, ਪੰਥਕ ਹੋਕਾ ਦਲਿਤਾਂ ਦੇ ਵਿਹੜੇ ਤੱਕ, ਪੰਥਕ ਹੋਕਾ ਦਲਿਤਾਂ ਦੇ ਵਿਹੜੇ ਤੱਕ। ਉਹ ਮੁਹਿੰਮ ਦੀ ਸ਼ੁਰੂਆਤ ਨੂੰ ਹਾਲੇ ਅੱਜ ਇੱਕ ਹਫ਼ਤਾ ਹੋਇਆ ਤੇ ਅਸੀਂ ਅ, ਮਹਿਸੂਸ ਕਰਦੇ ਹਾਂ ਕਿ ਰਿਐਲਿਟੀ ਦੇ ਵਿੱਚ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਵੇਂ ਬਜਟ ਪੰਜ ਸੌ ਕਰੋੜ ਦਾ ਰੱਖਿਆ ਧਰਮ ਪ੍ਰਚਾਰ ਲਈ, ਪਰ ਸਾਡੇ ਵਿਹੜਿਆਂ 'ਚ ਗਰੀਬਾਂ ਲੋਕਾਂ ਤੱਕ ਉਹ ਧਰਮ ਪ੍ਰਚਾਰ ਹੋਇਆ ਨਹੀਂ। ਉਹ ਫੰਡ ਛਕਿਆ ਛਕਾਇਆ ਗਿਆ, ਉਹਨਾਂ ਤੱਕ ਕੋਈ ਪਹੁੰਚਿਆ ਨਹੀਂ। ਕਦੇ ਵੀ ਧਰਮ ਪ੍ਰਚਾਰ, ਸਿੱਖ ਧਰਮ ਪ੍ਰਚਾਰ ਕਦੇ ਪਹੁੰਚਿਆ ਹੀ ਨਹੀਂ। ਜੇ ਪਹੁੰਚਿਆ ਨਹੀਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਛੱਡੀ ਹੋਈ ਸੀ ਗੱਲ, ਉਹਨਾਂ ਦੇ ਐਫਰਟਸ ਫੇਲ ਹੋ ਗਏ, ਨਹੀਂ ਗਏ। ਇਸ ਗੱਲ ਨੂੰ ਬੜੀ ਸ਼ਿੱਦਤ ਨਾਲ ਪਾਰਟੀ ਨੇ ਸਮਝਿਆ ਕਿ ਇਦਾਂ ਨਹੀਂ ਹੋਣੀ ਚਾਹੀਦੀ, ਜਿਹੜੇ ਗਰੀਬ ਸਿੱਖ ਆ ਉਹ ਉਹਨਾਂ ਦੀ ਕਨਵਰਸ਼ਨ ਨਹੀਂ ਹੋਣੀ ਚਾਹੀਦੀ।
ਤਾਂ ਅਸੀਂ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਇਹਦਾ ਰਿਜ਼ਲਟ ਕੀ ਹੈ, ਇੱਕ ਹਫ਼ਤਾ ਹੋਇਆ ਸਾਨੂੰ ਇੱਥੇ ਬੈਠਿਆਂ ਨੂੰ, ਸ਼ੁਰੂ ਕੀਤਿਆਂ ਨੂੰ। ਇੱਥੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬਹੁਤ ਵੱਡੇ ਇੱਕ ਐਸਸੀ ਲੀਡਰ ਨੇ ਸਰਦਾਰ ਸਰੂਪ ਸਿੰਘ ਖਲਵਾੜਾ, ਉਹਨਾਂ ਦਾ ਬੇਟਾ ਆਪਦੇ ਸਾਥੀਆਂ ਨੂੰ ਨਾਲ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੁਆਇਨ ਕਰ ਰਿਹਾ। ਇਹ ਮੁਹਿੰਮ ਦੀ ਬਦੌਲਤ ਕਿ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਚੰਗੀ ਗੱਲ ਹੈ। ਉਹਨਾਂ ਦੇ ਦਾਦੇ ਸਾਡੇ ਆਂਢ ਗੁਆਂਢ, ਸਾਡੇ ਰਿਸ਼ਤੇਦਾਰੀਆਂ ਤੱਕ ਵੀ ਜਿਹੜੇ ਆ ਉਹ ਦੂਜੇ ਬੰਨੇ ਹੋ ਗਏ ਆ ਔਰ ਅਸੀਂ ਬੜਾ ਸ਼ਰਮ ਮਹਿਸੂਸ ਕਰਦੇ ਆ। ਇਸ ਗੱਲ ਨੂੰ ਅਸੀਂ ਸ਼ੁਰੂ ਕੀਤਾ ਜੀ, ਇਹਦੇ ਬਹੁਤ ਚੰਗੇ ਨਤੀਜੇ ਦੇਵਾਂਗੇ। ਨਵੰਬਰ ਦੇ ਵਿੱਚ ਸਰਦਾਰ Simranjitsinghmann ਜੀ ਇੱਕ ਵਾਰੀ ਫਿਰ ਦੁਆਬੇ ਦੇ ਵਿੱਚ ਆਪਣੇ ਆਉਣਗੇ ਔਰ ਤੁਸੀਂ ਹੈਰਾਨ ਹੋਵੋਗੇ ਕਿ ਉਹ ਨਵੰਬਰ ਦੇ ਵਿੱਚ ਕਿਸ ਕੰਮ ਲਈ ਆਉਣਗੇ। ਦੋ ਸੌ ਇਹਨਾਂ ਜ਼ਿਲ੍ਹਿਆਂ ਦਾ ਦੋ ਸੌ ਗਰੀਬ ਪਰਿਵਾਰ, ਦਲਿਤ ਪਰਿਵਾਰ, ਅਨੁਸੂਚਿਤ ਜਾਤੀ ਪਰਿਵਾਰ ਦੋ ਸੌ ਕਪੂਰਥਲਾ, ਜਲੰਧਰ ਤੇ ਹੁਸ਼ਿਆਰਪੁਰ ਚੋਂ, ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਦਾ ਲੰਚ ਹੋਏਗਾ। ਚਾਰ ਘੰਟੇ ਉਹਨਾਂ ਨਾਲ ਹੀ ਬਿਤਾਉਣੇ ਆ, ਉਹਨਾਂ ਨਾਲ ਦੁੱਖ ਸੁੱਖ ਸਾਂਝੇ ਹੋਣਗੇ। ਅਸੀਂ ਇਹ ਮੁਹਿੰਮ ਨੂੰ ਲੈ ਕੇ ਤੁਰ ਲਏ।
ਜਿਹੜੀ ਇਹ ਦਲਿਤ ਸਿੱਖਾਂ ਦੀ ਕਨਵਰਜਨਸ ਹੋ ਰਹੀਆਂ, ਜਿਹਦਾ ਚਾਨਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਜਿਹੜੇ ਅੰਕੜੇ ਹਨ ਬੜੇ ਹੀ ਚੌਂਕਾਨ ਦੇਣ ਵਾਲੇ ਹਨ, ਬਟ ਇਹ ਜਿਹੜੀ ਮੁਹਿੰਮ ਹੈ ਔਰ ਇਹ ਜਿਹੜੇ ਅੰਕੜੇ ਸਾਹਮਣੇ ਆਏ, ਇੱਕ ਦਿਨ ਦਾ ਨਤੀਜਾ ਨਹੀਂ ਹੈ। ਇਹ ਪਿਛਲੇ ਕਈ ਸਾਲਾਂ ਤੋਂ ਮੁਹਿੰਮ ਚੱਲ ਰਹੀ ਸੀ ਔਰ ਇਸੇ ਦੇ ਵਿੱਚ ਸਾਡੇ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਵੀ ਹਨ, ਦੂਜੇ ਦੀ ਸਟਰੈਂਥ ਵੀ ਆਪਾਂ ਮੰਨ ਕੇ ਚੱਲਾਂਗੇ ਕਿ ਪੈਸੇ ਦਾ ਬੜਾ ਹੀ ਗਲਤ ਇਸਤੇਮਾਲ ਹੋ ਰਿਹਾ ਇਸ ਕਨਵਰਜੈਂਸ ਦੇ ਵਿੱਚ, ਪੈਸੇ ਦਾ ਇਸਤੇਮਾਲ ਵੀ ਹੋ ਰਿਹਾ, ਪਲੱਸ ਸਾਡੇ ਅੰਦਰ ਦੀਆਂ ਕਮਜ਼ੋਰੀਆਂ ਵੀ ਹਨ।
ਹਾਂ, ਬਿਲਕੁਲ ਸਹਿਮਤ। ਉਹੀ
ਅਸੀਂ ਜਿਹੜੀ ਹੁਣ ਮੁਹਿੰਮ ਹੁਣ ਹਫ਼ਤਾ ਪਹਿਲੇ ਚਲਾਈ ਹੈ, ਅਸੀਂ ਪਹਿਲੇ ਨਹੀਂ ਚਲਾ ਸਕਦੇ। ਉਸ ਕਮਜ਼ੋਰੀਆਂ ਨੂੰ ਜੜ ਤੋਂ ਮਜ਼ਬੂਤ ਕਰਨ ਦੀ ਬਹੁਤ ਲੋੜ ਹੈ।
ਸਰ, ਮੈਂ ਇੱਕ ਹੋਰ ਦੱਸਦਾ, ਦੇਖੋ ਕਿੱਡੀ ਵੱਡੀ ਗੱਲ ਹੈ, ਤੁਹਾਡੀ ਗੱਲ ਨਾਲ ਸਹਿਮਤ ਹੈ ਕਿ ਇਹ ਲੰਬੇ ਸਮੇਂ ਤੋਂ ਹੋ ਰਿਹਾ।
ਹਾਂਜੀ ਹਾਂਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੰਬੇ ਸਮੇਂ ਤੋਂ ਐਫਰਟਸ ਨਹੀਂ ਕੀਤੇ। ਪ੍ਰਧਾਨ ਸਾਹਿਬ ਦੱਸ ਕੇ ਅਸੀਂ ਤਾਂ ਹੀ ਤਾਂ ਮੰਗ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਵੇ, ਉੱਥੇ ਜਿਹੜੀ ਸਿੱਖ ਸਿੱਖ ਕੌਜ਼ ਦੇ ਲਈ ਸਮਰਪਿਤ ਲੋਕ ਨੇ ਉਹ ਚੁਣ ਕੇ ਜਿੱਤ ਕੇ ਜਾਣ, ਗੁਰੂ ਘਰਾਂ ਦਾ ਪ੍ਰਬੰਧ ਸਮਝਣ ਸਾਂਭਣ, ਤਾਂ ਕਿ ਧਰਮ ਪ੍ਰਚਾਰ ਹੋ ਸਕੇ।
ਹਾਂਜੀ।
ਉਹਨਾਂ ਨੇ ਧਰਮ ਪ੍ਰਚਾਰ ਕੀਤਾ ਨਹੀਂ, ਸਾਡਾ ਸਿੱਖ ਸਮਾਜ ਜਿਹੜਾ ਉਹ ਘਾਟੇ 'ਚ ਗਿਆ, ਮਾਰ ਖਾ ਗਿਆ। ਤੇ ਦੁਨੀਆ ਭਰ ਦੇ ਵਿੱਚ ਪਹਿਲੀ ਦਫਾ ਜੇ ਕਿਸੇ ਸਿੱਖ ਆਗੂ ਨੇ ਇਹਦੀ ਸ਼ੁਰੂਆਤ ਕੀਤੀ ਤੇ ਸਰਦਾਰ Simranjitsinghmann ਨੇ ਕੀਤੀ ਹੈ, ਤੇ ਦਾਸ ਨੂੰ ਮੈਨੂੰ ਉਸ ਮੁਹਿੰਮ ਦਾ ਮੁੱਖ ਸੇਵਾਦਾਰ ਹੋਣ ਦਾ ਮੌਕਾ ਬਖਸ਼ਿਆ
ਇੱਕ ਗੱਲ ਹੋਰ ਹੈ ਜੀ, ਮਾਨ ਸਾਹਿਬ ਨੇ ਇੱਕ ਜ਼ਿਕਰ ਕੀਤਾ ਕਿ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋ ਰਹੀਆਂ, ਉਹਦੇ ਵਿੱਚ ਸੈਂਟਰ ਦਾ ਬਹੁਤ ਵੱਡਾ ਹੱਥ ਹੈ ਕਿ ਉਹ ਆਪਣੇ ਨੁਮਾਇੰਦੇ ਸੈੱਟ ਕਰਨਾ ਚਾਹੁੰਦੇ ਹਨ।
ਜੀ।
ਕੀ ਇਹਦੇ ਵਿੱਚ ਐਸਜੀਪੀਸੀ ਦੇ ਸੰਵਿਧਾਨ ਦੀ ਕਮਜ਼ੋਰੀ ਦਾ ਵੀ ਕੋਈ ਜ਼ਿਕਰ ਹੈ? ਕੀ ਅਸੀਂ ਆਪਣਾ ਉਹ ਚੋਣਾਂ ਨਹੀਂ ਕਰਾ ਪਾਏ ਸਮੇਂ ਸਿਰ, ਜਾਂ ਅਸੀਂ ਮੌਕਾ ਦੇ ਰਹੇ ਹਾਂ ਸੈਂਟਰ ਨੂੰ ਕਿ ਉਹ ਆਪਣੇ ਨੁਮਾਇੰਦੇ ਸੈੱਟ ਕਰ ਸਕਣ ਜਾਂ ਉਹ ਆਪਣੀ ਦਖਲਅੰਦਾਜ਼ੀ ਕਰ ਸਕਣ? ਕਿ ਸਾਡੇ ਅੰਦਰ ਦੇ ਵਿੱਚ ਐਸਜੀਪੀਸੀ ਦਾ ਜਿਹੜਾ ਸੰਵਿਧਾਨ ਹੈ, ਉਹਦੀ ਜਿਹੜੀ ਕਨਸਟੀਟਿਊਸ਼ਨ ਹੈ, ਉਹਦੇ ਵਿੱਚ ਕੋਈ ਕਮਜ਼ੋਰੀਆਂ ਹਨ, ਜਾਂ ਉਸ ਕਨਸਟੀਟਿਊਸ਼ਨ ਦੇ ਜਿਹੜੇ ਰਕਸ਼ਕ ਹਨ, ਜਿਹੜੇ ਆਲਰੇਡੀ ਨੁਮਾਇੰਦੇ ਹਨ, ਉਸ ਨੁਮਾਇੰਦਿਆਂ ਦੇ ਵਿੱਚ ਕੋਈ ਕਮਜ਼ੋਰੀਆਂ ਹਨ ਕਿ ਅਸੀਂ ਬਾਹਰਦਿਆਂ ਨੂੰ ਜਾਂ ਸੈਂਟਰ ਨੂੰ ਇਹ ਪਾਵਰ ਦੇ ਰਹੇ ਹਾਂ ਕਿ ਉਹ ਦਖਲਅੰਦਾਜ਼ੀ ਕਰ ਸਕਣ?
ਇਹ ਇਹ ਤਾਂ ਉੱਨੀ ਸੌ ਪੱਚੀ ਦੇ ਕਾਨੂੰਨ ਦੇ ਮੁਤਾਬਕ ਜਿਹਦੇ ਕੋਲੇ ਤਾਕਤ ਹੁੰਦੀ ਹੈ ਸਟੇਟ ਦੀ, ਉਹੀ ਕਰਾ ਸਕਦਾ ਨਾ ਜੀ ਇਲੈਕਸ਼ਨਸ।
ਸਰ ਇਹ ਜੀ
ਹਾਂਜੀ।
ਤੇ ਐਸਜੀਪੀਸੀ ਦੇ ਕੋਲੇ ਕੋਈ ਇਹੋ ਜਿਹੀ ਤਾਕਤ ਨਹੀਂ ਹੈ ਜਿਹਦੇ ਨਾਲ ਉਹ ਇਹ ਤਾਕਤ ਨੂੰ ਇਸਤੇਮਾਲ ਕਰ ਸਕੇ।
ਮੇਰਾ ਇਸ਼ਾਰਾ ਉਸ ਤਰਫ ਹੀ ਸੀਗਾ ਕਿ ਅਸੀਂ ਆਪਣੇ ਐਸਜੀਪੀਸੀ ਦੇ ਸੰਵਿਧਾਨ ਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਸਕੀਏ ਕਿ ਉਹ ਦਖਲਅੰਦਾਜ਼ੀ ਨਾ ਹੋ ਪਾਏ।
ਨਾ, ਅਸੀਂ ਤਾਂ ਚਾਹੁੰਦੇ ਹਾਂ ਮਜ਼ਬੂਤ, ਪਰ ਹਿੰਦੂਤਵ ਨਹੀਂ ਚਾਹੂਗੀ ਨਾ ਕਿ ਇਹ ਐਸਜੀਪੀਸੀ ਹੋਰ ਮਜ਼ਬੂਤ ਹੋ ਜੇ। ਪਰ ਇਹ ਬੀਜੇਪੀ ਤੇ ਆਰਐਸਐਸ ਨੂੰ ਫਿਕਰ ਹੈਗਾ ਕਿ ਜਿਹੜੇ ਕਨਵਰਜਨਸ ਹੋ ਰਹੇ ਹੈ, ਪਰ ਉਹ ਬਰਦਾਸ਼ਤ ਕਰ ਰਹੀ ਹੈ ਕਿ ਜੇ ਅਸੀਂ ਇਲੈਕਸ਼ਨਸ ਕਰਾਤੇ, ਸਾਡੇ ਵਰਗੀ ਪਾਰਟੀ ਨਾ ਅੱਗੇ ਆ ਜੇ। ਹੁਣ ਇਹ ਵੀ ਤਾਂ ਇਹ ਗੱਲ ਹੈ।
ਮਾਨ ਸਾਹਿਬ, ਕੰਗਨਾ ਰਣੌਤ ਹਮੇਸ਼ਾ ਹੀ ਕੰਟਰੋਵਰਸੀ ਫਿਗਰ ਰਹੀ ਆ। ਕਿਸਾਨਾਂ ਬਾਰੇ ਵੀ ਕੰਗਨਾ ਰਣੌਤ ਦੀ ਟਿੱਪਣੀਆਂ ਜਿਹੜੀਆਂ ਉਹ ਨਹੀਂ ਸਹੀ ਸੀ ਔਰ ਸਿੱਖਾਂ ਬਾਰੇ ਵੀ ਉਹਨੇ ਟਿੱਪਣੀਆਂ ਕੀਤੀਆਂ, ਪਰ ਹੁਣ ਜਿਹੜੀ ਉਹਦੀ ਸੱਜਰੀ ਫਿਲਮ ਆ ਰਹੀ ਆ ਐਮਰਜੈਂਸੀ, ਉਹਦਾ ਹੁਣ ਬਹੁਤ ਹੀ ਰੀਸੈਂਟਲੀ ਇੱਕ ਟ੍ਰੇਲਰ ਜਿਹੜਾ ਰਿਲੀਜ਼ ਹੋਇਆ ਡੇਢ ਮਿੰਟ ਦਾ, ਔਰ ਉਹਦੇ ਵਿੱਚ ਲਾਸਟ ਸੈਗਮੈਂਟ ਦੇ ਵਿੱਚ ਜਿਹੜੇ ਸਿੱਖ ਕਿਰਦਾਰਾਂ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ, ਸ਼੍ਰੋਮਣੀ ਕਮੇਟੀ ਨੇ ਦਾ ਉਹ ਅੱਗੇ ਆਪਣਾ ਪ੍ਰੋਟੈਸਟ ਵੀ ਕੀਤਾ। ਕੀ ਕਹਿਣਾ ਚਾਹੋਗੇ, ਕਿਉਂਕਿ ਪੂਰੇ ਵਰਲਡ ਵਾਈਡ ਰਿਲੀਜ਼ ਹੋ ਰਹੀ ਫਿਲਮ?
ਦੇਖੋ, ਜੇ ਤਾਂ ਇੰਡੀਆ ਉਹ ਬੀਬੀ ਨੂੰ ਜਿਉਂਦਾ ਰਹਿਣ ਦੇਣਾ ਦੇਖਦੀ ਹੈ, ਫੇਰ ਤਾਂ ਜਾਂ ਤਾਂ ਇਹ ਫਿਲਮ ਨੂੰ ਦੱਬ ਦਵੇ ਜਾਂ ਉਹਦੀ ਰੱਖਿਆ ਵਧਾ ਦੇ ਬਹੁਤ ਜ਼ਿਆਦਾ। ਇਹ ਸਿੱਖਾਂ ਨੇ ਬਰਦਾਸ਼ਤ ਨਹੀਂ ਕਰਨਾ।
ਮਾਨ ਸਾਹਿਬ, ਇੱਕ ਗੱਲ ਹੋਰ, ਤੁਹਾਡੀ ਗੱਲਾਂ ਤੋਂ ਇੱਕਦਮ ਇਹ ਸਾਹਮਣੇ ਆ ਰਿਹਾ ਕਿ ਇਹ ਜਿਹੜੀ ਬਿਆਨ ਹੈ ਪੋਲਰਾਈਜੇਸ਼ਨ ਵੱਲ ਨਹੀਂ ਜਾ ਰਿਹਾ। ਕੀ ਸਾਡੇ ਦੇਸ਼ ਲਈ ਸਹੀ ਗੱਲ ਹੈ ਜੇ ਆਪਾਂ ਇੰਨੇ ਤਲਖ ਬਿਆਨ ਦੇਵਾਂਗੇ?
ਇਹ ਗੱਲ ਤਾਂ ਇਹ ਬਿਲਕੁਲ ਪੋਲਰਾਈਜੇਸ਼ਨ ਹੈ ਜੀ, ਜਿਹੜਾ ਇਹ ਤੁਸੀਂ ਐਸਜੀਪੀਸੀ ਦੇ ਇਲੈਕਸ਼ਨ ਨਹੀਂ ਕਰਾ ਰਹੇ, ਸਿੱਖਾਂ ਨੂੰ ਟਾਰਗੇਟ ਬਣਾ ਕੇ ਬਣ ਮਾਰ ਰਹੇ ਹੋ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ, ਯੂਕੇ ਦੇ ਵਿੱਚ, ਪਾਕਿਸਤਾਨ, ਹਰਿਆਣਾ, ਪੰਜਾਬ ਦੇ ਵਿੱਚ।
ਹਾਂਜੀ।
ਇਹ ਤੋਂ ਜ਼ਿਆਦਾ ਵੱਡੀ ਪੋਲਰਾਈਜੇਸ਼ਨ ਕੀ ਹੋ ਸਕਦੀ ਹੈਗੀ ਹੈ? ਹੁਣ ਪੋਲਰਾਈਜੇਸ਼ਨ ਕਰਕੇ ਸਾਰਾ ਕਸ਼ਮੀਰ ਤਿੰਨ ਸੌ ਸੱਤਰ, ਪੈਂਤੀ ਏ, ਉੱਥੇ ਜ਼ਾਲਮ ਕਾਨੂੰਨ ਆਫਸਪਾ ਲਗਾ ਦਿੱਤਾ, ਜਿਹਦੇ ਨਾਲ ਫੌਜ ਕਿਸੇ ਨੂੰ ਮਾਰ ਸਕਦੀ ਹੈ, ਕਿਸੇ ਨੂੰ ਰੇਪ ਕਰ ਸਕਦੀ ਹੈ, ਉਹਦਾ ਨੋਟਿਸ ਹੀ ਨਹੀਂ ਹੋਣਾ। ਪਰ ਮੇਰਾ ਮਤਲਬ ਹੈ ਕਿ ਹੁਣ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸਾਰਾ ਕੁਝ ਹੋਇਆ, ਬੀਜੇਪੀ ਨੇ ਕੀਤਾ, ਤੇ ਫਿਰ ਅਜੇ ਉੱਥੇ ਲੋਕੀ ਕਿਉਂ ਕਹਿੰਦੇ ਕਿ ਟੈਰਰਿਜ਼ਮ ਵੱਧ ਗਿਆ? ਬੀਜੇਪੀ ਤੇ ਆਰਐਸਐਸ ਨੇ ਤਾਂ ਉੱਤੋਂ ਤਾਂ ਕੀਤਾ ਸੀਗਾ ਕਿ ਅਸੀਂ ਕਸ਼ਮੀਰ ਨੂੰ ਸਾਂਭੀਏ, ਪਰ ਅੰਦਰੂਨੀ ਗੱਲ ਸੀਗੀ ਕਿ ਮੁਸਲਮਾਨਾਂ ਨੂੰ ਮਾਰੀਏ, ਇਹਨਾਂ ਦੇ ਕੋਲ ਪਾਵਰ ਨਾ ਰਹੇ।
ਸੋ
ਤੁਸੀਂ ਮਾਨ ਸਾਹਿਬ ਜਿਹੜੇ ਮੁੱਦੇ ਉਠਾਏ, ਬਹੁਤ ਹੀ ਸੰਜੀਦਾ ਮੁੱਦੇ ਹਨ ਔਰ ਆਮ ਜਨਤਾ ਦੇ ਨਾਲ ਜੁੜਨ ਵਾਲੇ ਮੁੱਦੇ ਹਨ, ਆਮ ਜਨਤਾ ਦੇ ਮੁੱਦੇ ਹਨ। ਪਰ ਕੀ ਤਲਖੀ ਦਾ ਜਵਾਬ ਤਲਖੀ ਨਾ ਦੇਣ ਨਾਲ ਕੀ ਅਸੀਂ ਆਮ ਜਨਤਾ ਨੂੰ ਆਪਣੇ ਨਾਲ ਜੋੜ ਪਾਵਾਂਗੇ? ਕੀ ਇੱਕ ਵੱਡੀ ਤਾਕਤ ਬਣ ਪਾਏਗੀ?
ਤਲਖੀ ਮੈਨੂੰ ਤਲਖੀ ਨਹੀਂ ਮੈਂ ਕਰ ਰਿਹਾ, ਮੈਂ ਇਹ ਪ੍ਰੈਸ ਨੂੰ ਐਡਰੈਸ ਕਰ ਰਿਹਾ ਕਿ ਇਹ ਚੀਜ਼ਾਂ ਇਹ ਸਾਡੇ ਲਈ ਠੀਕ ਨਹੀਂ ਹੈਗੀਆਂ।
ਕੀ ਉਹਦਾ ਅਸਰ ਹੋ ਪਾਏਗਾ?
ਇਹਨੂੰ ਜੇ ਤਲਖੀ ਸਮਝੋਗੇ, ਇਹਦਾ ਮਤਲਬ ਹੈ ਕਿ ਜਿਹੜੀਆਂ ਮੈਂ ਚੀਜ਼ਾਂ ਤੁਹਾਨੂੰ ਦੱਸ ਰਿਹਾ ਹਾਂ, ਉਹ ਤੁਸੀਂ ਸੁਣਨਾ ਨਹੀਂ ਚਾਹੁੰਦੇ, ਕਿਉਂ ਕਰਕੇ ਉਹ ਤੁਹਾਨੂੰ ਬੁਰੀਆਂ ਲੱਗਦੀਆਂ ਕਿ ਇਹ ਇੰਡੀਆ ਦੇ ਖਿਲਾਫ ਗੱਲ ਕਰ ਰਿਹਾ।
ਨਹੀਂ ਸਰ, ਉਹ ਨਹੀਂ ਗੱਲ।
ਨਹੀਂ, ਮੇਰਾ ਮਤਲਬ ਹੈ ਕਿ ਇਹ ਮੈਂ ਜਾਣਦਾ ਸਾਰੀ ਚੀਜ਼। ਤਲਖੀ ਕਾਹਦੇ ਲਈ ਹੈ? ਜਿਹੜੀਆਂ ਚੀਜ਼ਾਂ ਫੈਕਚੁਅਲ ਹੈ, ਇਹ ਤੁਸੀਂ ਦੱਸੋ ਕਿ ਮੋਦੀ ਤੇ ਸ਼ਾਹ ਤੇ ਇਹ ਜਿਹੜੀ ਡੋਇਲ ਸ਼ੋਇਲ ਹੈ, ਇਹਨਾਂ ਨੇ ਸਿੱਖ ਨਹੀਂ ਮਰਵਾਏ? ਅਮਰੀਕਾ ਨੇ ਬੰਦਾ ਵੀ ਫੜ ਲਿਆ, ਕੈਨੇਡਾ ਨੇ ਆਪਣੀ ਪਾਰਲੀਮੈਂਟ 'ਚ ਵੀ ਕਹਿ ਤੇ ਮਤੇ ਪਾਸ ਕਰਤੇ ਹੈ, ਪਾਕਿਸਤਾਨ ਨੇ ਅਜੇ ਤੱਕ ਜਵਾਬ ਨਹੀਂ ਦਿੱਤਾ।